ਸਤਿ ਸ਼੍ਰੀ ਅਕਾਲ ਜੀ, ਤੁਹਾਡਾ Harpreetpunjabi Vlogs ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੇ ਮੈਨੂੰ ਪੂਰੀ ਆਸ ਹੈ ਕਿ ਤੁਸੀਂ ਸਾਰੇ ਠੀਕ ਹੋਵੋਗੇ ਤੇ ਅਸੀਂ ਵੀ ਸਾਰੇ ਠੀਕ ਹੈ ਜੀ। ਅੱਜ ਹੈਗੀ ਹੈ ਜੀ ਤਰੀਕ 9 ਤੇ ਅੱਜ ਹੈਗੀ ਜੀ ਦਸਵੀਂ ਤੇ ਸ਼ਾਮ ਨੂੰ ਜਾਊਂਗੇ ਗੁਰਦੁਆਰਾ ਸਾਹਿਬ ਸੋਲਖੀਆਂ ਮੱਥਾ ਟੇਕਣ ਵਾਸਤੇ। ਤੇ ਕੀਸ਼ੂ ਸਕੂਲ ਤੋਂ ਆ ਚੁੱਕਿਆ ਜੀ, ਉਹ ਬੰਨ੍ਹ ਰਿਹਾ ਪਰਨਾ ਟਿਊਸ਼ਨ ਜਾਣ ਲਈ। ਤੇ ਹਲੇ ਆ ਕੇ ਉਹਨੇ ਚਾਹ ਪੀਣੀ ਆ। ਵਿਚਾਰਾ ਆਉਂਦਾ ਹੀ ਪਹਿਲਾਂ ਡਰੈਸ ਚੇਂਜ ਕਰਕੇ ਆਪਣਾ ਸਕੂਲ ਟਿਊਸ਼ਨ ਲਈ ਪਰਨਾ ਵਗੈਰਾ ਬੰਨ੍ਹਣ ਲੱਗ ਜਾਂਦਾ ਏ, ਕਿਉਂਕਿ ਉਹਦੇ ਵਾਸਤੇ ਟਿਊਸ਼ਨ ਦਾ ਟਾਈਮ ਹੋ ਜਾਂਦਾ, ਉਹਦੇ ਕੋਲ ਬਿਲਕੁਲ ਵੀ ਟਾਈਮ ਨਹੀਂ ਹੁੰਦਾ ਚਾਹ ਪੀਣ ਦਾ ਵੀ। ਹੁਣ ਆ ਕੇ ਪਹਿਲਾਂ ਇਹ ਚਾਹ ਪੀਊਂਗਾ। ਨਬੂ ਨੇ ਬਣਾਇਆ ਜੀ ਅੱਜ ਲੰਚ 'ਚ ਪਾਸਤਾ ਤੇ ਕਿਸ਼ੂ ਖਾਊਂਗਾ, ਅਸੀਂ ਤਾਂ ਖਾ ਚੁੱਕੇ ਆ। ਤੇ ਬਾਕੀ ਨਬੂ ਦੇ ਹੈਗੀ ਪੇਪਰ ਦੀ ਤਿਆਰੀਆਂ ਚੱਲਦੀਆਂ। ਕੱਲ੍ਹ ਉਹਦੀ ਛੁੱਟੀ ਸੀਗੀ, ਅੱਜ ਕੱਲ੍ਹ ਉਹਦਾ ਹੈਗਾ ਪੇਪਰ, ਆਪਣੀ ਤਿਆਰੀ ਕੰਪਲੀਟ ਕਰ ਚੁੱਕੀ ਹੈ। ਤੇ ਉਸ ਤੋਂ ਬਾਅਦ ਆ ਰਹੀ ਹੈ ਜੀ ਲੋਹੜੀ ਜਲਦੀ ਉਹ, ਤੇ ਫਿਰ ਲੋਹੜੀ ਦੇ ਸੰਧਾਰੇ ਵਗੈਰਾ ਵੀ ਦੇਣੇ ਹਲੇ ਕੁੜੀਆਂ ਨੂੰ। ਹੁਣ ਕਰੂੰਗੇ ਤਿਆਰੀ, ਛੁੱਟੀ ਦੇਖਦੇ ਆ, ਜਿੱਦਣ ਵੀ ਛੁੱਟੀ ਹੋਊਗੀ ਉੱਦਣ ਜਾਊਂਗੇ। ਸ਼ਾਮ ਦੇ 6:30 ਹੋ ਚੁੱਕੇ ਆ ਜੀ ਤੇ ਸਾਹਿਬ ਹੁਣ ਆਏ ਆ ਡਿਊਟੀ ਤੋਂ ਤੇ ਹੁਣ ਅਸੀਂ ਚੱਲੇ ਆ ਜੀ ਆਪਣਾ ਗੁਰਦੁਆਰਾ ਸਾਹਿਬ ਮੱਥਾ ਟੇਕਣ। ਨਾਲ ਚੱਲੇ ਸਾਡੇ ਕੁਲਵੀਰ ਸਿੰਘ। ਤੇ ਧੁੰਦ ਵੀ ਕਾਫੀ ਪੈ ਚੁੱਕੀ ਹੈ, ਪਰ ਚਲੋ ਆਪਾਂ ਨੇ ਰੂਟੀਨ ਹੈ ਜਿਹੜੀ ਸੋਚੀ ਹੋਈ ਹੈ, ਮਹਾਰਾਜ ਦੇ ਮੱਥਾ ਟੇਕ ਲਈਏ ਬਹਾਨੇ ਨਾਲ। ਉੱਦਾਂ ਤਾਂ ਜੀ ਚਲੋ ਟਾਈਮ ਨਹੀਂ ਕੱਢ ਹੁੰਦਾ, ਪਰ ਜਦੋਂ ਅਸੀਂ ਸੋਚ ਲੈਂਦੇ ਨਾ ਵੀ ਅਸੀਂ ਜਾਣਾ ਹੈ ਤਾਂ ਫਿਰ ਟਾਈਮ ਨਿਕਲੇ ਜਾਂਦਾ, ਪਰਮਾਤਮਾ ਆਪੇ ਬੁਲਾ ਲੈਂਦਾ। ਇਸ ਕਰਕੇ ਅਸੀਂ ਹੁਣ ਠੰਡ ਤੇ ਧੁੰਦ ਦੀ ਪਰਵਾਹ ਨਾ ਕਰਦੇ ਹੋਏ ਆਪਣਾ ਜਾ ਰਹੇ ਆ।
ਤੇ ਗੱਡੀ 'ਤੇ ਜਾਣਾ।
ਜਾਣਾ ਤਾਂ ਗੱਡੀ 'ਚ, ਪਰ ਫਿਰ ਵੀ ਧੁੰਦ ਤਾਂ ਪਈ ਹੋਈ ਓ ਹੈ। ਚਲੋ ਜੀ ਚੱਲਦੇ ਆ, ਤੁਹਾਨੂੰ ਵੀ ਕਰਾਉਂਦੇ ਆ ਦਰਸ਼ਨ। ਦੇਖੋ ਧੁੰਦ ਪਈ ਹੋਈ ਆ ਪੂਰੀ। ਵੈਸੇ ਇਹਦੇ 'ਚ
ਆਈਫੋਨ 'ਚ ਨਹੀਂ ਲੱਗਦੀ, ਕਲੀਅਰ ਹੁੰਦਾ ਹੈ।
ਗੱਡੀ 'ਚ ਮਤਲਬ ਕਿ ਕੈਮਰੇ 'ਚ ਘੱਟ ਆ ਰਹੀ ਹੈ ਧੁੰਦ, ਉੱਦਾਂ ਜ਼ਿਆਦਾ ਹੈ ਧੁੰਦ, ਦਿਖ ਨਹੀਂ ਰਿਹਾ। ਮਤਲਬ ਕਿ ਥੋੜੀ ਥੋੜੀ ਹਲਕੀ ਹਲਕੀ ਫੀਲ ਹੁੰਦੀ ਹੈ ਇਹਦੇ 'ਚ, ਪਰ ਡਾਇਰੈਕਟ ਸਾਨੂੰ ਜ਼ਿਆਦਾ ਦਿਖ ਰਹੀ ਹੈ। ਇਹ ਪਤਾ ਨਹੀਂ ਕਿਆ ਚੱਕਰ ਹੈ। ਸਾਰੇ ਕੋਈ ਆਪਣੇ ਘਰ ਨੂੰ ਆ ਰਿਹਾ ਹੈ, ਕੋਈ ਡਿਊਟੀ ਤੇ।
ਲੋਕ ਇਹ ਹੈਕ ਯੂਜ਼ ਕਰਦੇ ਆ, ਮੈਂ ਵੀ ਕਰਿਆ ਇੱਕ ਵਾਰੀ।
ਕਾਹਦਾ?
ਧੁੰਦ ਬਹੁਤ ਪਈ ਹੋਈ ਸੀ, ਦਿਖਦਾ ਨਹੀਂ ਜਦੋਂ।
ਅੱਛਾ, ਕੈਮਰੇ ਰਾਹੀਂ ਫਿਰ।
ਮੈਂ ਫਿਰ ਫੋਨ ਲਾ ਲਿਆ ਮੂਹਰੇ ਕੈਮਰਾ ਚਲਾ ਕੇ, ਉਹਦੇ 'ਚ ਐਨ ਕਲੀਅਰ ਦਿਖਦਾ।
ਹਾਂ, ਅੱਛਾ,
ਇਹ 'ਚ ਪਤਾ ਹੀ ਨਹੀਂ ਲੱਗਦਾ ਧੁੰਦ ਪਈ ਵੀ।
ਹਾਂ ਸਹੀ ਗੱਲ ਹੈ ਜੀ, ਜ਼ਿਆਦਾ ਕਲੀਅਰ ਦਿਖਦਾ ਨਹੀਂ। ਤੇ ਕੁਛ ਆਪਣੇ ਘਰਾਂ ਨੂੰ ਜਾ ਰਹੇ ਹੈ ਜੀ ਕੰਮ ਤੋਂ, ਕੁਛ ਨਾਈਟ ਸ਼ਿਫਟਾਂ ਲਾਉਣ ਲਈ ਡਿਊਟੀਆਂ ਤੇ ਜਾ ਰਹੇ ਆ। ਪਰਿਵਾਰ ਨੂੰ ਪਾਲਣ ਲਈ ਸਾਰੇ ਲੱਗੇ ਹੋਏ ਜੀ ਆਪਣੇ ਆਪਣੇ ਕੰਮਾਂ ਤੇ। ਗੁੱਡ ਮਾਰਨਿੰਗ ਜੀ, ਸਵੇਰ ਦੇ 7 ਵੱਜ ਚੁੱਕੇ ਆ, ਪਰ ਦੇਖੋ ਮੌਸਮ ਦਾ ਹਾਲ, ਬਹੁਤ ਜ਼ਿਆਦਾ ਧੁੰਦ ਪਈ ਹੋਈ ਹੈ, ਵਿਹੜੇ ਵੀ ਪੂਰੇ ਗਿੱਲੇ ਹੋਏ ਹੋਏ ਆ। ਤੇ ਮੈਂ ਮਸ਼ੀਨ ਲਾਈ ਆ ਸਵੇਰੇ ਸਵੇਰੇ, ਮੈਂ ਕਿਹਾ ਚਲੋ ਕੱਪੜੇ ਧੋ ਦਿੰਦੀ ਹਾਂ, ਧੋ ਕੇ ਅੰਦਰ ਰੱਖ ਦਿੰਦੀ ਹਾਂ, ਧੁੱਪ 'ਚ ਚੜੂੰਗੀ ਫਿਰ ਬਾਹਰ ਪਾ ਦੂੰਗੀ। ਫਿਲਹਾਲ ਮੌਸਮ ਦਾ ਬਹੁਤ ਬੁਰਾ ਹਾਲ ਹੈ, ਬਹੁਤ ਜ਼ਿਆਦਾ ਠੰਡ ਹੈ ਜੀ, ਬੱਚਿਆਂ ਨੇ ਸਕੂਲ ਜਾਣਾ। ਜੇ ਤੁਹਾਨੂੰ ਦਿਖਾਵਾਂ ਨਾ, ਮੈਂ ਲਾਈਟ ਬਾਲੀ ਹੋਈ ਹੈ, ਜੇ ਲਾਈਟ ਬੰਦ ਕਰ ਦੂੰਗੀ ਨਾ 7 ਵਜੇ, ਆਹ ਦੇਖੋ 7 ਵਜੇ ਕੁਛ ਨਹੀਂ ਦਿਖਦਾ, ਬਿਲਕੁਲ ਗੁਆਂਢ 'ਚ ਘਰ ਆ, ਉਹ ਵੀ ਨਹੀਂ ਦਿਖਦਾ।
ਤੇ ਅੱਜ ਹੈਗੀ ਜੀ ਤਰੀਕ 10 ਤੇ ਅੱਜ ਹੈਗਾ ਮੇਰੀ ਮੰਮੀ ਦਾ ਬਰਥਡੇ। Happy birthday mummy. ਤੇ ਪਰਮਾਤਮਾ ਉਹਨੂੰ ਤੰਦਰੁਸਤ ਤੇ ਲੰਮੀ ਉਮਰ ਬਖਸ਼ੇ ਤਾਂ ਕਿ ਉਹਦਾ ਹੱਥ ਆਸ਼ੀਰਵਾਦ ਸਾਡੇ ਸਿਰ ਤੇ ਹਮੇਸ਼ਾ ਰਹੇ। ਤੇ ਸ਼ਾਮ ਦਾ ਟਾਈਮ ਹੋ ਚੁੱਕਿਆ ਹੈ, 4 ਵੱਜ ਚੁੱਕੇ ਆ। ਚਾਹ ਚੂਹ ਪੀ ਲਈ ਸਾਰਿਆਂ ਨੇ। ਤੇ ਅੱਜ ਸਾਰਾ ਦਿਨ ਸਾਡੇ ਬਹੁਤ ਜ਼ਿਆਦਾ ਠੰਡ ਰਹੀ ਹੈ, ਧੁੰਦ ਬਹੁਤ ਜ਼ਿਆਦਾ ਰਹੀ ਹੈ, ਧੁੱਪ ਤਾਂ ਬਿਲਕੁਲ ਵੀ ਨਹੀਂ ਚੜ੍ਹੀ ਤੇ ਠੰਡ ਬਹੁਤ ਜ਼ਿਆਦਾ ਹੈ। ਪਰ ਬੱਚਿਆਂ ਨੂੰ ਹੁਣ ਚਲੋ ਜੀ ਦੋ ਛੁੱਟੀਆਂ ਹੋ ਗਈਆਂ, ਸੈਕਿੰਡ ਸੈਟਰਡੇ ਦੀ, ਸੰਡੇ ਦੀ ਤੇ ਮੰਡੇ ਦੀ ਵੀ, ਸ਼ਾਇਦ ਲੋਹੜੀ ਦੀ ਵੀ ਛੁੱਟੀ ਹੈ ਇਹਨਾਂ ਨੂੰ। ਤੇ ਹੁਣ ਇਹ ਆਪਣੀ ਕਰੂੰਗੇ ਘਰੇ ਬੈਠ ਕੇ ਪੇਪਰ ਦੀ ਤਿਆਰੀ। ਅੱਜ ਦੇ ਵਲੌਗ 'ਚ ਇੰਨਾ ਹੀ ਜੀ, ਮਿਲਦੇ ਹਾਂ ਕਿਸੇ ਹੋਰ ਵਲੌਗ ਨਾਲ। ਤੁਹਾਡਾ ਮੇਰੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। Bye bye.